ਅੱਜ ਮੈਂ ਪਟਿਆਲਾ ਵਿਖੇ ਆਇਆ ਸੀ। ਔਰ ਇਹ ਜਿਹੜੀ ਸੰਵਿਧਾਨ ਬਚਾਓ ਸਮਾਹ ਅੱਜ ਇਹ ਹਿਸਟਰੀਕ ਕਾਂਗਰਸ ਕਮੇਟੀ ਤੇ ਸਾਡੇ ਪਟਿਆਲਾ ਦੇ ਸਾਰੇ ਹੀ ਜਿਹੜੇ ਵੀਰ ਸਹਿਬਾਨ ਨੇ ਗਾਂਧੀ ਸਾਹਿਬ, ਜਲਾਲਪੋਸਾ ਸਾਹਿਬ, ਰਵੀ ਮਾਨ ਸਾਹਿਬ ਤੇ ਹੋਰ ਸਾਰੇ ਇਹਨਾਂ ਦੀ ਰਹਿਮਾਈ ਦੇ ਵਿੱਚ ਰੱਖੀ ਗਈ ਸੀ। ਬੇਸਿਕਲੀ ਜਿਹੜਾ ਸੰਵਿਧਾਨ ਬਚਾਓ ਦੀ ਰਾਹੁਲ ਗਾਂਧੀ ਜੀ ਲੜਾਈ ਲੜ ਰਹੇ ਔਰ ਦੇਸ਼ ਭਰ ਦੇ ਵਿੱਚ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਵੀ ਤੇ ਚੋਣਾਂ ਦੇ ਬਾਅਦ ਵੀ ਸੰਵਿਧਾਨ ਦੀ ਉਸ ਕਿਤਾਬ ਨੂੰ ਲੈ ਕੇ ਉਹ ਜਾ ਰਹੇ ਨੇ ਔਰ ਜੋ ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਆਮ ਜਨਤਾ ਨੂੰ ਪੂਰੇ ਭਾਰੇ ਅੱਜ ਕੱਲ੍ਹ ਦੀ ਨੌਜਵਾਨ ਟੀੜੀ ਨੂੰ ਦੱਸ ਰਹੇ ਆ ਕਿ ਜਾਗਦੇ ਰਹੋ ਅੱਜ ਕੱਲ੍ਹ ਸੰਵਿਧਾਨ ਨੂੰ ਕੋੜਨੀਆਂ ਸ਼ਾਸ਼ਾ ਰਚੀਆਂ ਜਾ ਰਹੀਆਂ ਨੇ ਸੰਵਿਧਾਨ ਨੂੰ ਮਚਲਿਆ ਜਾ ਰਿਹਾ ਹੈ ਉਛਲਿਆ ਜਾ ਰਿਹਾ ਹੈ ਸਰਕਾਰਾਂ ਸਤਾਤਰੀ ਸਰਕਾਰਾਂ ਬਣ ਗਈਆਂ ਜਿਹੜੇ ਸਾਡੇ ਆਧਾਰ ਇੰਸਟੀਚਿਊਸ਼ਨਸ ਨੇ ਜਿਹੜੇ ਦੇਸ਼ ਦੀ ਭੇਸ਼ੂ ਦੇਖਦੇ ਨੇ ਉਹਨਾਂ ਨੂੰ ਵਰਤਿਆ ਜਾ ਰਿਹਾ ਹੈ ਪੋਲੀਟੀਕਲ ਪਾਰਟੀਆਂ ਦੀ ਜੁਮਾਨ ਬੰਦ ਕਰੋ ਤਾਂ ਲੋਕ ਪੋਲੀਟੀਕਲ ਪਾਰਟੀਆਂ ਸਤਾਤਰੀ ਪਾਰਟੀ ਦੇ ਖਿਲਾਫ ਕੋਈ ਇੱਕ ਸ਼ਬਦ ਨਾ ਕਹਿ ਸਕਣ ਜਿਹੜਾ ਵਿਅਕਤੀ ਜੁਡੀਸ਼ਰੀ ਤੋਂ ਲੈ ਕੇ نیچے ਤੱਕ ਸਤਾ ਸਰਕਾਰ ਵਾਲੇ ਦੇ ਖਿਲਾਫ ਗੱਲ ਕਰਦਾ ਪੂਰੇ ਦੇਵਾਰ ਕੀਤਾ ਜਾਂਦਾ ਉਹਨਾਂ ਨੂੰ ਜੇਲਾਂ ਚ ਨਜਾਇਜ਼ ਪਰਚੇ ਬਣਾ ਕੇ ਭੇਜਿਆ ਜਾਂਦਾ ਇਸੇ ਤਰ੍ਹਾਂ ਹੀ 138 40 ਸਾਲ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਵੀ ਵਾਰ-ਵਾਰ ਗਾਂਧੀ ਪਰਿਵਾਰ ਤੇ ਕਿਉਂਕਿ ਜੀਪੀ ਨੂੰ ਇਹ ਪਤਾ ਹੈ ਕਿ ਆਰਐਸਐਸ ਦੀ ਵਿਚਾਰਧਾਰਾ ਇਸ ਤਰ੍ਹਾਂ ਦੇ ਉਨਜਕਰ ਲੱਗ ਨਹੀਂ ਹੋ ਸਕਦੀ ਜਿੰਨਾ ਤੱਕ ਰਾਹੁਲ ਗਾਂਧੀ ਜਿਉਂਦਾ ਹੈ ਸੋ ਇਸ ਕਰਕੇ ਉਹ ਝੋਟ ਮਾਰੀ ਜਾਂਦੀ ਹੈ ਵਾਰ-ਵਾਰ ਸਜ਼ਾ ਕਰ ਦਿੱਤੀ ਗਈ 2 ਸਾਲ ਦੀ ਘਰ ਖੋਲਿਆ ਗਿਆ ਸਦਸਤਾ ਰੱਦ ਕਰ ਦਿੱਤੀ ਗਈ ਨੈਸ਼ਨਲ ਹਰਾਨ ਜਿਹੜਾ ਖਬਰ ਹੈ ਜਿਹੜਾ ਆਜ਼ਾਦੀ ਤੋਂ ਪਹਿਲਾਂ ਚਲਾਇਆ ਗਿਆ ਸੀ ਕਾਂਗਰਸ ਜਿਹੜਾ ਆਜ਼ਾਦੀ ਦੇ دیਵਾਨਿਆਂ ਦੀਆਂ ਖਬਰਾਂ ਲਿਖਦੀਆਂ ਲਿਖਦਾ ਸੀ ਜਿਨੂੰ 1942 ਚਾਕੇ ਅੰਗਰੇਜ਼ਾਂ ਨੇ ਬੈਨਟ ਕਰਤਾ ਅੱਜ ਉਹਰੇ ਮੁਤਲਕ ਸਾਰਾ ਕੇਸ ਬਣਾ ਕੇ ਈਡੀ ਨੇ ਕਾਂਗਰਸ ਪਾਰਟੀ ਦੇ ਲੀਡਰ ਸਰਬਰ ਨੂੰ ਚਾਰ ਸ਼ੇਡ ਕਰਤਾ ਇਹ ਤੁਹਾਨੂੰ ਪਤਾ ਹੀ ਹੈ ਇਸ ਪ੍ਰਕਾਰ ਜਨਾਨੀ ਖਿਲ ਜਿਹੜਾ ਹੈਗਾ ਉਹ ਇੱਕ ਐਮਪੀ ਸੁਪਰੀਮ ਕੋਰਟ ਤੇ ਟਿੱਪਣੀ ਕਰ ਰਿਹਾ ਯੂ نو ਵਕਾ ਬੋਰਡ ਦੀ ਗੱਲ ਹੋਈ ਫੈਸਲਾ ਆਇਆ ਸੋ ਅੱਜ ਅਸੀਂ ਸਾਰੇ ਲੀਡਰ ਸਹਿਬਾਨ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸਭਾਵਾਂ ਕਰ ਰਹੇ ਹਨ ਅਤੇ ਲੋਕਾਂ ਨੂੰ ਸਰਦਾਨ ਦੇ ਪ੍ਰਤੀ ਜਾਗਰੂਕ ਕਰ ਰਹੀ ਦੀ ਕੋਸ਼ਿਸ਼ ਹੈ ਪ੍ਰਧਾਨ ਜੀ ਪੰਜਾਬ ਸਰਕਾਰ ਵੱਲੋਂ ਨਸ਼ਾ ਚੜਾਓ ਜਿਹੜਾ ਹੈਗਾ ਮੁਹਿੰਮ ਚਲਾਈ ਗਈ ਹੈ ਯੂਥ ਨਸ਼ੇ ਦੇ ਵਿਰੁੱਧ ਇਹ ਕਹਿਣਾ ਚਾਹੁੰਦੇ ਹਾਂ ਕੀ ਲੱਗਦਾ ਕਿੰਨੇ ਕੁ ਕਾਰਨ ਪਾ ਦਿੱਤੇ ਨਸ਼ੇ ਦੇ ਵਿਰੁੱਧ ਗਾਮੀ ਸਾਹਿਬ ਵੀ ਤੁਹਾਨੂੰ ਮੇਰੇ ਕੀ ਆ ਰਿਹਾ ਹੈ ਉਹ ਮੈਂ ਵੀ ਤਾਂ ਦੇਖਣਾ ਹੈ ਇਹ ਨਸ਼ਾ ਦਾ ਯੁੱਧ ਖਤਮ ਹੋਣਾ ਕੋਈ ਨਹੀਂ ਹੁੰਦਾ ਤੇ ਉਹਨਾਂ ਦੇ ਮਨ ਦਾ ਹੈ ਕਿ ਅੱਜ ਪੰਜਾਬ ਚੋਂ ਨਸ਼ਾ ਖਤਮ ਹੋ ਜਾਣਾ ਚਾਹੀਦਾ ਜੋ ਜੁੱਧ ਨਸ਼ਾ ਦੇ ਪਰ ਲੋਕ ਤਾਂ ਨਕਲੀ ਸ਼ਰਾਬ ਨਾਲ ਵਰਨ ਲੱਗ ਪਏ। ਪੀਕਾ ਕਰਨ ਤੇ ਦੂਸਰਾ ਸਮੈਟ ਚਿੱਟਾ ਦਾ ਬੰਦ ਹੋਣਾ ਹੀ ਕੀ ਸੀ। ਚੰਦ ਘੜ ਢਾ ਕੇ ਬੇਵਕੂਫ ਲੋਕਾਂ ਨੂੰ ਬਣਾ ਕੇ ਮੁੱਖ ਮੰਤਰੀ ਪੰਜਾਬ ਨੇ ਤੇ ਸਰਕਾਰ ਨੇ ਬੇਵਕੂਫ ਬਣਾਇਆ ਕਿ ਨਸ਼ਾ ਖਤਮ ਹੋ ਜਾਏਗਾ। ਅਸੀਂ ਇਹ ਕਹਿੰਦੇ ਕਿ ਐਡਾ ਬੇਵਕੂਫ ਨਾ ਬਣਾਓ। ਮਗਲੀਆਂ ਸਰਕਾਰਾਂ ਨੇ ਵੀ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਇਆ। ਨਸ਼ੇ ਦਾ ਕੋਈ ਮੁਕੰਮਲ ਬੰਦੋਬਸਤ ਹੋਣਾ ਚਾਹੀਦਾ ਹੈ। ਇਹਦਾ ਹੱਲ ਹੋਣਾ ਚਾਹੀਦਾ ਹੈ। ਇਹਦੇ ਤੇ ਫੁੱਲੇ ਮੰਚ ਤੇ ਇੱਕ ਚਰਚਾ ਹੋਣੀ ਚਾਹੀਦੀ ਹੈ ਵਾਇਸਰ ਨੇ ਤੇ ਲੈ ਕੇ ਆਉਣਾ ਪਏਗਾ ਗਾਂਧੀ ਸੰਗ ਲੋਕ ਸਭਾ ਜੀ ਇੱਕ ਵਾਰੀ ਕਿਹਾ ਸੀਗਾ ਕਿ ਸਾਨੂੰ ਦੇਖਣਾ ਪਏਗਾ ਅਫੀਮ ਦੇ ਵੱਲ ਔਰ ਤੁੱਕੀ ਵੱਲ ਜਿਹੜੇ ਘੱਟ ਘੱਟ ਕੇ ਨਸ਼ੇ ਨੇ ਜਿਹਦੇ ਨਾਲ ਬੰਦੇ ਦੀ ਜਾਨ ਨਹੀਂ ਜਿਹੜੇ ਲੈਂਦੇ ਨਹੀਂ ਤਾਂ ਸਾਡੀਆਂ ਪੀੜੀਆਂ ਦੀਆਂ ਪੀੜੀਆਂ ਨੌਜਵਾਨ ਖਤਮ ਹੋ ਜਾਣਗੇ ਅੱਜ ਕੈਨੇਡਾ ਨੇ ਇਸੇ ਕਰਕੇ ਜਿਹੜਾ ਮਰਮਾਨਾ ਹੈ ਪੂਰੀਆਂ ਉੱਥੇ ਟੌਫੀਆਂ ਨੂੰ ਕੈਂਡੀਜ਼ ਬਣਾ ਕੇ ਉਹਨਾਂ ਨੇ ਠੇਕੇ ਖੋਲੇ ਆ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਪਤਾ ਸੀ ਵੀ ਇਹ ਬੰਦ ਤਾਂ ਹੋਣੀ ਸਕਦਾ ਅਸੀਂ ਲੜਾਈ ਲੜਦੇ ਹਾਂ ਕਿਉਂ ਨਾ ਇਹਨੂੰ ਲੀਗਲਾਈਜ਼ ਘੱਟ ਮਾਤਰਾ ਤੇ ਵੀ ਇਹ ਇਹਦੇ ਨਾਲ ਕਿਸੇ ਦੀ ਜਾਨ ਨਾ ਜਾ ਸਕੇ ਤੁਸੀਂ ਬਗਾਲਤ ਕਰ ਦਿਓ ਜੀ ਇਸ ਗੱਲ ਦੀ ਫੀਮ ਭੁੱਕੀ ਵੀ ਪੰਜਾਬ ਜਮਾਨਤਮ ਉਹ ਹੋਣੀ ਚਾਹੀਦੀ ਹੈ ਠੀਕ ਹੈ ਨਾ ਮੈਂ ਇਹ ਗੱਲ ਕਹਿੰਦਾ ਮੈਂ ਤਾਂ ਕਿਸੇ ਨਸ਼ੇ ਦੀ ਪ੍ਰੋਟਾ ਨਹੀਂ ਕਰਦਾ ਮੈਂ ਤੁਹਾਨੂੰ ਦੱਸ ਦਿਆਂਗਾ ਕਿ ਸ਼ਰਾਬ ਵੀ ਕਹਿੰਦਾ ਨਹੀਂ ਹੋਣੀ ਚਾਹੀਦੀ ਵਿਅਕਤੀਆਂ ਨੂੰ ਸ਼ਰਾਬ ਵੀ ਛੱਡ ਦੇਣੀ ਚਾਹੀਦੀ ਲੇਕਿਨ ਇਹਦਾ ਬੰਦੋਬਾਸ ਹਾਲ ਨਹੀਂ ਹੈ ਕਿ ਇਹ ਜਾਨ ਲੈਵਾ ਨਸ਼ਾ ਨਹੀਂ ਸੱਟ ਮੈਂ ਲੰਬੀ ਹਲਕੇਦਾਲ ਰਹਿਣ ਵਾਲਾ ਹਾਂ ਮੁਕਸਰਦਾਵ ਲੰਬੀ ਸਾਡਾ ਬਾਰਡਰ ਪਿੰਡਾ ਮੁਕਸਰ ਜਿਲ੍ਹੇ ਦਾ ਉੱਥੇ ਸਿੰਥੈਟਿਕ ਡਰੱਗਸ ਘਟੇ ਉੱਥੋਂ ਦੇ ਬਾਬੇ ਤੇ ਬਜ਼ੁਰਗੇ ਦੱਸਦੇ ਐ ਕਿ ਇੱਥੇ ਭੁੱਕੀ ਦੇ ਠੀਕੇ ਨਾਲ ਹੁੰਦੇ ਸੀ ਇਸ ਕਰਕੇ ਉਥੋਂ ਭੁੱਕੀ ਲੋਕ ਲਿਆਉਂਦੇ ਸੀ ਬਾਰਡਰ ਤੱਕ ਕੇ ਤੇ ਉਹ ਹਰੇ ਆਦੀ ਹੋਏ ਨਾ ਕਿ ਸਿੰਥੈਟਿਕ ਡਰੱਗਸ ਦੇ ਮੈਂ ਬਿਲਕੁਲ ਇਹਦੇ ਤੇ ਚਰਚਾ ਕਰਕੇ ਅਗਰ ਇਹਦੇ ਵੱਲ ਵਧਨ ਦੀ ਲੋੜ ਹੈ ਅਗਰ ਨਸ਼ਾ ਮੁਕੰਮਲ ਤੌਰ ਤੇ ਬੰਦ ਨਹੀਂ ਬ੍ਰਿਜ ਸਾਹਿਬ ਸਾਹਿਬ ਅਸੀਡੈਂਸੀ ਕੱਲ ਹੀ ਮੈਜ ਦੇਖੀ ਤੁਹਾਨੂੰ ਲੋਕਾਂ ਨੂੰ ਸਾਥ ਦੇ ਬਸੇ ਸੜੇ ਨਾਲ ਪਜਾਮ ਕਰਨੇ ਆ ਪਏ ਕਿ ਸਾਰੇ ਕੋਰਸੀ ਸਮਾਣੇ ਚ ਅਸੀਂ ਗਏ ਸੀ ਪਿਛਲੇ ਦਿਨੀ ਜਦੋਂ ਇਹ ਡੈੱਟਸ ਹੋ ਗਿਆ ਮੈਂ ਅੱਜ ਹੀ ਸਾਡੇ ਉਥੇ ਜਿਹੜੇ ਕੰਟੈਸਟਰ ਕੈਂਡੀਡੇਟ ਰਹਿ ਹੈ ਉਹਨਾਂ ਨਾਲ ਚਰਚਾ ਕੀਤੀ ਹੈ ਬਲਾਕ ਪ੍ਰਧਾਨਾਂ ਨਾਲ ਚਰਚਾ ਕੀਤੀ ਹੈ ਗਾਂਧੀ ਸਾਹਿਬ ਨਾਲ ਵੀ ਮੇਰੀ ਚਰਚਾ ਹੋਈ ਹੈ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਮੁਕੰਮਲ ਉੱਥੇ ਇੰਤਜ਼ਾਮ ਕਰਕੇ ਪੂਰਨ ਤੌਰ ਤੇ ਘੇਰਾਬੰਦੀ ਕਰਨ ਦੀ ਕਰਾਂਗੇ ਸਰਕਾਰ ਦੀ ਪੁਲਿਸ ਪ੍ਰਸ਼ਾਸਨ ਦੀ ਦੋਸ਼ੀਆਂ ਨੂੰ ਸਜਾਉਣੇ ਦਿੱਤਣੀਆਂ ਔਰ ਜਿਹੜਾ ਧੰਦਾ ਚੱਲ ਰਿਹਾ ਉੱਥੇ ਮਾਈਨਿੰਗ ਦਾ ਪੂਰੇ ਤੇ ਵੀ ਮੈਂ ਦੇ ਗਾਂਧੀ ਸਾਹਿਬ ਦੋਵੇਂ ਜਾਣੇ ਉੱਥੇ ਜਾ ਕੇ ਵਿਜ਼ਿਟ ਕਰਕੇ ਆਵਾਂਗੇ ਆਪਣਾ ਲਈ ਦਿਨਾਂ ਦੇ ਵਿੱਚ ਇਹ ਲੜਾਈ ਲੜਾਂਗੇ ਉਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਇਨਸਾਫ ਦੇਣਾ। ਭਾਗ ਪ੍ਰਧਾਨ ਜੀ ਤੁਸੀਂ ਕਹੇ ਪਾਰਟੀ ਦੀ ਪਿੱਠ 'ਤੇ ਛੁਰਾ ਮਾਰਿਆ ਹੈਗਾ ਤਾਂ ਪਾਰਟੀ ਦੇ ਪਿੱਠ 'ਤੇ ਜਿਨ੍ਹਾਂ ਨੇ ਛੁਰਾ ਮਾਰਿਆ ਹੈਗਾ ਤੁਸੀਂ ਗੱਲ ਕਰ ਰਹੇ ਸੀ ਕਿ ਛਾਣਨੀ ਲਗਾ ਰਹੀ ਸੀ ਕਿ ਜਿਹੜੇ ਕਹਿੰਦੇ ਕਿ ਹੁਣ ਛਾਣਨੀ ਹਲੇ ਵੀ ਚਲਦੀ ਰਹੂਗੀ ਕਾਂਗਰਸ ਦੇ ਵਿੱਚ ਕਿਉਂਕਿ ਹਲੇ ਆ ਰਹੀ ਹੈ ਬਹੁਤ ਵੱਡੀ ਪਾਰਟੀ ਹੈ ਉਹਨਾਂ ਦਾ ਬਿਲਕੁਲ ਪਾਰਟੀ ਦੀ ਪਿੱਠ 'ਤੇ ਛੁਰਾ ਮਾਰਨ ਵਾਲਿਆਂ ਨੂੰ ਵੱਡੀਆਂ ਪਦਵੀਆਂ ਨਹੀਂ ਮਿਲਦੀਆਂ ਸ਼ਾਇਦ ਔਰ ਅਗਰ ਐਸੇ ਲੋਕ ਖਤਮ ਹੋ ਜਾਣ ਕਈ ਪਾਰਟੀ ਦਾ ਵੱਖਰਾ ਰੂਪ ਹੋਵੇ ਇਹ ਅਕਸਰ ਹੁੰਦਾ ਹੈ ਉਹ ਸਾਰੀਆਂ ਬਾਟੀਆਂ ਦੇ ਵਿੱਚ ਮੈਨੂੰ ਲੱਗਦਾ ਜਿਵੇਂ ਆਪੇ ਆਪ ਚ ਬਦਲਾਵ ਲੈ ਕੇ ਆਣਾ ਹੈ ਜਿਵੇਂ ਆਪ ਦੇ ਚੇਂਜਸ ਲੈ ਕੇ ਆਉਣੀ ਹੈ ਸਾਨੂੰ ਦੇਖਣਾ ਪਵੇਗਾ ਕਿ ਜਿਹੜੇ ਜਿਹੜੇ ਪੂਰੇ ਐਂਧ ਰੰਦੇਦਾਰ ਕਾਂਗਰਸ ਦੀ ਮਦਦਗਰ ਕਾਂਗਰਸ ਦੇ ਨਾਲ ਖੜਨ ਕਾਂਗਰਸ ਦੀ ਵਿਚਾਰਧਾਰਾ ਤੇ ਵਿਸ਼ਵਾਸ ਰੱਖਦੇ ਹੋਣ ਸਾਨੂੰ ਆਉਣ ਵਾਲੇ ਸਮੇਂ ਚ ਕੋਨਾ ਬਣਦਾ ਸਰ ਪੰਜਾਬ ਯੂਨੀ ਮੈਂ ਪ੍ਰਧਾਨ ਜੀ ਮੈਂ ਗੱਲ ਕੋ ਹਲਕਾ ਇੰਚਾਰਜ ਕੀ ਲੱਗਦਾ ਹੈਗਾ ਪੰਜਾਬ ਦੇ ਵਿੱਚ ਇਹਦੇ ਬਾਕੀ ਅਗਰ ਹਰਿਆਣਾ ਦੀ ਗੱਲ ਕੀਤੀ ਹੈ ਹਿਮਾਚਲ ਦੀ ਗੱਲ ਕੀਤੀ ਜਾਵੇ ਕੋਈ ਨਹੀਂ ਹੈ ਕੋਈ ਗੱਲ ਨਹੀਂ ਹੈ ਹਰਕਾਰ ਚਾਰ ਕਿਸੇ ਨੂੰ ਬਣਾਇਆ ਨਹੀਂ ਇਹਨਾਂ ਨੂੰ ਬਹੁਤ ਚੀਜ਼ ਬਤ ਉਹ ਕਿ ਬਾਇਡ ਫੌਲਟ ਜਿਹੜਾ ਬੰਦਾ ਚੋਣ ਲੜਦਾ ਉਹ ਉਥੇ ਨਮਾਇੰਦੀ ਕਰਦਾ ਅਰਦਰਵਾਇਜ਼ ਕੋਈ ਸਾਡੇ ਵੱਲੋਂ ਕੋਈ ਇਸ ਕਾਲੀ ਦਾ ਮੈਂ ਕਾਲੀ ਦਾ ਬਣਾਉਣਾ ਕੋਈ ਲੈਟਰ ਚਿੱਠੀ ਪੱਤਰ ਨਹੀਂ ਹੈ ਕਿ ਬੁਲਾਨਾ ਮੱਦਾ ਹਰ ਕਾਚੀ ਕਾਲੀ ਦਾ ਕਲਚਰਟੀਜ਼ ਕੀਤਾ ਬਲਕਾਂ ਚਾਰਜ ਕਾਂਗਰਸ ਕਦੀ ਹਲਕਾ ਚਾਰਜ ਦਾ ਕਲਚਰ ਨਹੀਂ ਰਿਹਾ ਨਾ ਅਸੀਂ ਇਸ ਪ੍ਰੋਸੈਸ ਨੂੰ ਕਦੀ ਫੋਲੋਪ ਨਾ ਸੀ ਟਾਕ ਜੀ ਅਗਰੇ ਸਭ ਪੰਜਾਬ ਯੂਨੀਵਰਸਿਟੀ ਦਾ ਨਾਮ ਹਰਿਆਣਾ ਐਡ ਕਰਨ ਦੀ ਗੱਲ ਹੋ ਰਹੀ ਹੈ ਕਿ ਜਿਹੜੀ ਚੰਡੀਗੜ੍ਹ ਦੀ ਪੰਜਾਬ ਜਿਹੜਾ ਉਹਦਾ ਪੰਜਾਬ ਹਰਿਆਣਾ ਕੀਤਾ ਜਾ ਦੇ ਦੇ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਣ ਗਏ ਜੀ ਤਾਂ ਮੈਨੂੰ ਤਾਂ ਲੱਗਾ ਹੋਲੀ ਹੋਲੀ ਚੰਡੀਗੜ੍ਹ ਹੀ ਹਰਿਆਣਾ ਨੂੰ ਦੇ ਦੇਣੀ ਹੈ ਤੁਹਾਨੂੰ ਯਾਦ ਹੋਣਾ ਉਹ ਸਮੇਂ ਕਰਦਾ ਵੀ ਦਪਿੰਦਰ ਹੁੰਦਾ ਨੇ ਕਹੇ ਮੈਂ ਸੈਸ਼ਨ 'ਚ ਮੰਗਵਾਉਣਾ ਬਈਆ ਸੁਣੋ ਧਿਆਨ ਨਾਲ ਠੀਕ ਹੈ ਦਪਿੰਦਰ ਰੂਡਾ ਹਰਿਆਣਾ ਦਾ ਦਪਿੰਦਰ ਰੂਡਾ ਕਰੇ ਮੈਨੂੰ ਕੀ ਅੜ ਜਾ ਦਪਿੰਦਰ ਰੂਡਾ ਦੇ ਸਾਨੂੰ ਤਾਂ ਸਾਡੇ ਵਾਲੇ ਤੇ ਹਰਜਾ ਸਾਡੇ ਵਾਲੇ ਨੇ ਕਿਹਾ ਜਦੋਂ ਇਹ ਸ਼ੁਰੂਆਤ ਹੋਈ ਕਿ ਵਿਧਾਨ ਸਭਾ ਅਸੀਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਦੇਣਗੇ ਸਾਡੇ ਵਾਲੇ ਨੇ ਟਵੀਟ ਕਰਤਾ ਮੁੱਖ ਮੰਤਰੀ ਸਾਹਿਬ ਨੇ ਉਹ ਕਹਿੰਦੇ ਪਈ ਹਰਿਆਣੇ ਨੂੰ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ ਸਾਡਾ ਕਲੇਮ ਹੀ ਖਤਮ ਕਰਤਾ ਚੰਡੀਗੜ੍ਹ ਸਾਡਾ ਹੈ ਕਿਵੇਂ ਦੇਣਗੇ ਵਿਧਾਨ ਸਭਾ ਮੁੱਖ ਮੰਤਰੀ ਸਾਹਿਬ ਕਹਿੰਦੇ ਤੁਸੀਂ ਆ ਕੇ ਦੇਖਿਓ ਸਾਡੇ ਬੜਿਓ 60% ਪੰਜਾਬ ਦੇ ਪਿੰਡ ਉੱਤੇ ਰਹਿੰਦੇ ਸਾਡੀ ਸਦੀਆਂ ਤੋਂ ਲੜਾਈ ਹੈ ਵੀ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਇਹ ਹਰਿਆਣੇ ਨੂੰ ਵਿਧਾਨ ਸਭਾ ਹੀ ਮਿਲ ਗਈ ਤੇ ਇਹ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਂ ਪੰਜਾਬ ਯੂਨੀਵਰਸਿਟੀ ਦਾ ਨਾਮ ਹਰਿਆਣਾ ਯੂਨੀਵਰਸਿਟੀ ਨਾਂ ਪੈ ਗਿਆ ਇਹ ਜੇ ਕਿਕਰ ਉਠਾਉਂਦੇ ਮੁੱਦਾ ਚੱਕੇਗਾ ਤੇ ਗਾਂਧੀ ਸਾਹਿਬ ਤੇ ਰਾਜਾ ਵਡਿੰਗ ਸਾਹਿਬ ਵੀ ਰੋ ਕੇ ਛੁਲੇ ਕਾਣਗੇ ਅਸਲ ਪੰਜਾਬ ਯੂਨੀਵਰਸਿਟੀ ਦਾ ਨਾਂ ਪੰਜਾਬ ਯੂਨੀਵਰਸਿਟੀ ਦਾ ਇਹ ਉਹਦੀ ਲੜਾਈ ਲੜਾ ਪ੍ਰਧਾਨ ਜੀ ਕਨੌਰ ਤੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਸੀਗਾ ਜੀ ਯੂਨੀਵਰਸਿਟੀ ਆ ਲਾਹੌਰ ਤੋਂ ਸ਼ਾਰਪਰਾਏ ਸ਼ਾਰਪੁਰ ਤੋਂ ਸ਼ਿਮਲੇਗੇ ਅਖਰੀ ਵਾਰ ਦੇ ਕਹਿੰਦੇ ਆ ਕਿ ਸੈੱਟ ਹੋ ਗਿਆ ਜੀ ਪ੍ਰਧਾਨ ਜੀ ਕਨੌਰ ਤੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਕਹਿੰਦੇ ਨਾਲਾ ਸਮਾਨ ਮਿਲਿਆ ਨਾ ਕਾਰਵਾਈ ਹੋਈ ਹੈ ਹਾਂ ਤੇ ਤੁਸੀਂ ਮੀਡੀਆ ਆ ਰਹੇ ਨੇ ਟੀਵੀ ਤੇ ਦਿਖਾਇਆ ਆ ਮੈਨੂੰ ਕਪੜਾ ਚਾਹੀਦਾ ਸੀ ਕਿ ਥੋੜਾ ਕਰਾ ਬਹਰੇਆਣੇ ਔਰ ਜਿੰਨਾ ਲੋਕਾਂ ਦੇ ਕੋਲ ਸਾਮਾਨ ਹੈਗਾ ਕਾਦੇ ਦੀਆਂ ਥੋੜੀਆਂ ਵੀਡੀਓਜ਼ ਆਈਆਂ ਉਹਨਾਂ ਦੇ ਪੁੱਛੇ ਹੋਣੇ ਚਾਹੀਦੇ ਸੀ ਅੱਛੀ ਗੱਲ ਹੈ ਲੋਕਾਂ ਨੂੰ ਇਹ ਵੀ ਪਤਾ ਲੱਗ ਕੇ ਇਹ ਇਹਨਾਂ ਚੋ ਲੋਕਾਂ ਨੇ ਝਾੜੂ ਖਿਲਾਰ ਰਹੇ ਨੇ ਵੀ ਸਾਡੀਆਂ ਟਰੈਲੀਆਂ ਵੀ ਲੈ ਗਏ ਤੇ ਬੱਚਾ ਵੀ ਨਹੀਂ ਹੋਇਆ ਤੇ ਵੀਡੀਓਜ਼ ਵੀ ਆ ਗਏ ਉਹਨਾਂ ਲੋਕਾਂ ਨੇ ਝਾੜੂ ਹੀ ਪੀ ਲਾ ਦਿੱ ਲੱਗ ਗਿਆ ਠੀਕ ਹੈ ਥੈਂਕ ਯੂ ਸਰ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز